ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਆਬਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ ਸਮੂਹ ਸ਼ਹੀਦਾ ਸਿੰਘਾਂ ਦੇ ਚਰਨਾਂ ਕਮਲਾਂ 'ਚ ਨਮਸਕਾਰ ਕਰਦੇ ਹਾਂ ਖਾਲਸਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਭੂ ਸ਼ਹੀਦ ਸਿੰਘ ਸਾਰੇ ਸ਼ਹੀਦਾ ਸਿੰਘਾਂ ਦੇ ਅਸਥਾਨ 'ਤੇ ਖਾਲਸਾ ਜੀ ਦੇਸੀ ਘੋ ਦੀ ਜੋਤ ਜਗਦੀ ਏ ਤੇ ਦੇਸੀ ਘੋਦੀ ਜੋਤ ਦੇ ਵਿੱਚ ਇੰਨੀ ਤਾਕਤ ਹੁੰਦੀ ਹੈ ਖਾਲਸਾ ਜੀ ਜਦੋਂ ਆਪਾਂ ਘਰ ਦੇ ਵਿੱਚ ਜੋਤ ਜਗਾਉਣੀ ਸ਼ੁਰੂ ਕਰਦੇ ਆ ਜਦੋਂ ਆਪਣੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਖਾਲਸਾ ਜੀ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਹੈ ਕਿਸੇ ਵੀ ਤਰ੍ਹਾਂ ਦਾ ਦੁੱਖ ਤਕਲੀਫ ਹੁੰਦਾ ਹੈ ਜਾਂ ਆਪਾਂ ਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਆਪਣੇ ਘਰ ਦੇ ਵਿੱਚ ਕਿਸੇ ਨਾ ਕਿਸੇ ਮਾੜੀ ਰੂਹ ਦਾ ਕੋਈ ਸਾਇਆ ਹੈ ਕੋਈ ਵੀ ਖਾਲਸਾ ਜੀ ਤੁਸੀਂ ਗੱਲ ਲਗਾ ਲਓ ਜਿਹਦੇ ਨਾਲ ਆਪਣੇ ਘਰ ਦੇ ਵਿੱਚ ਲੜਾਈ ਕਲੇਸ਼ ਬਣਿਆ ਰਹਿੰਦਾ ਹੈ ਆਪਣੇ ਘਰ ਦੇ ਵਿੱਚ ਕਦੇ ਵੀ ਬਰਕਤ ਨਹੀਂ ਪੈਂਦੀ ਬਿਨਾਂ ਵਜਾ ਤੋਂ ਬਿਨਾਂ ਗੱਲਬਾਤ ਤੋਂ ਹੀ ਲੜਾਈ ਹੁੰਦੀ ਹੋਵੇ ਤੇ ਆਪਣੇ ਘਰ ਦਾ ਜਿਵੇਂ ਮੈਂਬਰ 4 ਮੈਂਬਰ ਹੋਣ 1 ਮੈਂਬਰ ਠੀਕ ਹੋ ਜਾਏ ਤੇ ਦੂਸਰਾ ਬਿਮਾਰ ਹੋ ਜਾਏ ਕਿ ਆਪਣੇ ਘਰ ਦੇ ਵਿੱਚੋਂ ਬਿਮਾਰੀ ਵੀ ਜਾਣ ਦਾ ਨਾਮ ਨਾ ਲਵੇ ਤਾਂ ਖਾਨਸਾ ਜੀ ਜਦੋਂ ਆਪਾਂ ਸ਼ਹੀਦਾ ਸਿੰਘਾਂ ਦੀ ਜੋਤ ਜਗਾਉਣੀ ਸ਼ੁਰੂ ਕਰ ਦਿੰਦੇ ਆ ਤਾਂ ਆਪਣੇ ਘਰ ਦੇ ਵਿੱਚ ਜਿੰਨੇ ਵੀ ਦੁੱਖ ਤਕਲੀਫ ਲੜਾਈ ਕਲੇਸ਼ ਹੁੰਦਾ ਹੈ ਜਾਂ ਬਿਮਾਰੀਆਂ ਹੁੰਦੀਆਂ ਨੇ ਉਹ ਸਭ ਅੱਗੇ ਲੱਗ ਕੇ ਭੱਜ ਪੈਂਦੀਆਂ ਨੇ ਕਿਉਂਕਿ ਬਰਕਤ ਹੀ ਖਾਲਸਾ ਜੀ ਐਨੀ ਪੈਂਦੀ ਹੈ ਘਰ ਦੇ ਵਿੱਚ ਇਹ ਮੇਰਾ ਖੁਦ ਦਾ ਵੀ ਐਕਸਪੀਰੀਅੰਸ ਹੈ ਤੇ ਮੈਂ ਕਈ ਭੈਣ ਭਰਾਵਾਂ ਦੇ ਮੂੰਹ ਤੋਂ ਵੀ ਸੁਣਿਆ ਹੈ ਕਈ ਮੇਰੀਆਂ ਭੈਣਾਂ ਇੰਸਟਾਗ੍ਰਾਮ ਤੇ ਵੀ ਮੈਸੇਜ ਕਰਕੇ ਦੱਸਦੀਆਂ ਨੇ ਕੇ ਜਦੋਂ ਤੋਂ ਅਸੀਂ ਘਰ ਦੇ ਵਿੱਚ ਜੋਤ ਜਗਾਉਣੀ ਸ਼ੁਰੂ ਕੀਤੀ ਹੈ ਵੀ ਭੈਣੇ ਸਾਡੇ ਘਰ ਦੇ ਵਿੱਚ ਵੀ ਬਹੁਤ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਹੋਈ ਹੈ ਖਾਲਸਾ ਜੀ ਸੁਣਨ ਦੇ ਵਿੱਚ ਬਹੁਤ ਸੌਖਾ ਲੱਗਦਾ ਹੈ ਜਦੋਂ ਮੈਂ ਵੀ ਸੁਣਿਆ ਸੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਜੋਤ ਦੇ ਨਾਲ ਸਾਰੇ ਹੀ ਘਰ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ ਦੁੱਖ ਕਲੇਸ਼ ਦੂਰ ਹੁੰਦੇ ਨੇ ਬਿਮਾਰੀਆਂ ਦੂਰ ਹੁੰਦੀਆਂ ਨੇ ਉਦੋਂ ਹੀ ਮੈਂ ਆਪਣੇ ਘਰ ਦੇ ਵਿੱਚ ਜੋਤ ਜਗਾਉਣੀ ਸ਼ੁਰੂ ਕੀਤੀ ਸੀ ਤੇ ਵਾਹਿਗੁਰੂ ਦੀ ਇੰਨੀ ਕਿਰਪਾ ਹੋਈ ਏ ਖਾਲਸਾ ਜੀ ਪਰ ਇੱਕ ਗੱਲ ਹੋਰ ਖਾਲਸਾ ਜੀ ਕਈ ਵਾਰ ਕੀ ਹੁੰਦਾ ਹੈ ਕਿ ਆਪਣੇ ਮਨ ਦੇ ਵਿੱਚ ਖਿਆਲ ਕਿਤੇ ਨਾ ਕਿਤੇ ਇਹ ਵੀ ਆ ਜਾਂਦਾ ਹੈ ਜਿਵੇਂ ਆਪਾਂ ਅਕਸਰ ਹੀ ਰੋਜ਼ ਗੱਲਾਂ ਬਾਤਾਂ ਕਰਦੇ ਹਾਂ ਤੁਹਾਡੇ ਨਾਲ ਸਾਂਝੀਆਂ ਆਪਾਂ ਹੱਡ ਬੀਤੀਆਂ ਭੈਣ ਭਰਾਵਾਂ ਦੀਆਂ ਸਾਂਝੀਆਂ ਕਰਦੇ ਆ ਕਿ ਆਪਾਂ ਜਦੋਂ ਗੁਰਬਾਣੀ ਦਾ ਵੀ ਜਾਪ ਕਰਦੇ ਹਾਂ ਤੇ ਕਿਤੇ ਨਾ ਕਿਤੇ ਆਪਣੇ ਮਨ ਦੇ ਵਿੱਚ ਇਹ ਖਿਆਲ ਜ਼ਰੂਰ ਆਉਂਦਾ ਹੈ ਕੀ ਪਾਠ ਤਾਂ ਮੈਂ ਕਰ ਲਿਆ ਦੁਪਹਿਰਾ ਸਹਿਬ ਤਾਂ ਮੈਂ ਕੱਟ ਲਿਆ ਪਤਾ ਨਹੀਂ ਮਹਾਰਾਜ ਮੇਰੀ ਅਰਦਾਸ ਬੇਨਤੀ ਸੁਣਨਗੇ ਕਿ ਨਾ ਪਤਾ ਨਹੀਂ ਚਾਹ ਮੈਂ ਚੌਣਾ ਉਕੂ ਵੇਗਾ ਕਿ ਨਾ ਕਈ ਵਾਰ ਖਾਲਸਾ ਜੀ ਜਦੋਂ ਆਪਾਂ ਜੋਤ ਜਗਾਉਣੀਆ ਉਦੋਂ ਵੀ ਆਪਣੇ ਮਨ ਦੇ ਵਿੱਚ ਇਸ ਤਰ੍ਹਾਂ ਦੇ ਖਿਆਲ ਜ਼ਰੂਰ ਆਉਂਦੇ ਨੇ ਕਿ ਆਪਾਂ ਜੋਤ ਜਗਾਉਣੀ ਸ਼ੁਰੂ ਕੀਤੀ ਏ ਕਿ ਉਸ ਨੂੰ ਕਿਰਪਾ ਹੋਊਗੀ ਪਤਾ ਨਹੀਂ ਮੈਨੂੰ ਹੋਵੇਗੀ ਕਿ ਨਾ ਪਰ ਇਹ ਜੇ ਤੁਸੀਂ ਗੁਰਦੁਆਰਾ ਸਾਹਿਬ ਜਾਣੇ ਉਹ ਸੇਵਾ ਕਰਦੇ ਹੋ ਜਾ ਤੁਸੀਂ ਲੋੜਵੰਦ ਦੀ ਮਦਦ ਕਰਦੇ ਹੋ ਕਿਸੇ ਦੀ ਕਿਸੇ ਵੀ ਤਰ੍ਹਾਂ ਦਾ ਤੁਸੀਂ ਭਲੇ ਦਾ ਕੰਮ ਕਰਦੇ ਹੋ ਤਾਂ ਤੁਸੀਂ ਇਹ ਗੱਲ ਹੈ ਇਹ ਆਪਣੇ ਮਨ ਦੇ ਵਿੱਚ ਖਿਆਲ ਤਾਂ ਲਿਆਇਆ ਹੀ ਨਾ ਕਰੋ ਕਿ ਇਹਵੇਂ ਕਰਾਂਗੇ ਪੇ ਪਤਾ ਨਹੀਂ ਸਾਡੇ ਕਾਰਜ ਸਫਲ ਹੋਣਗੇ ਕਿ ਨਾ ਕਿਉਂਕਿ ਜਦੋਂ ਇਹ ਚੀਜ਼ ਆਪਾਂ ਆਪਣੇ ਮਨ ਦੇ ਵਿੱਚ ਲਿਆਉਣੇ ਆ ਖਾਰਸਾ ਜੀ ਇਹ ਖਿਆਲ ਆਪਣੇ ਮਨ ਦੇ ਵਿੱਚ ਆਉਂਦਾ ਏ ਉਸ ਤੋਂ ਇਹੀ ਸਿੱਧਾ ਪਾਬ ਨਿਕਲਦਾ ਏ ਆਪਣਾ ਅਰਥ ਏਹੀ ਨਿਕਲਦਾ ਏ ਕਿ ਆਪਾਂ ਨੂੰ ਭਰੋਸਾ ਹੀ ਨਹੀਂ ਹੋਏਗਾ ਵੀ ਜੇ ਭਰੋਸਾ ਹੋਵੇ ਤੇ ਆਪਾਂ ਗੱਲ ਨੂੰ ਜੇ ਤੇ ਤੇ ਲੈ ਕੇ ਕਿਉਂ ਜਾਈਏ ਕਿਉਂਕਿ ਫਿਰ ਤਾਂ ਆਪਣਾ ਭਰੋਸਾ ਹੈ ਨਾ ਆਪਣੇ ਵਾਹਿਗੁਰੂ ਤੇ ਵੀ ਹਾਂ ਮੇਰੇ ਤਾਂ ਗਾਰਜ ਸਿੱਧ ਹੋ ਜਾਣੇ ਨੇ ਪਰ ਜਦੋਂ ਆਪਾਂ ਨੂੰ ਪੂਰਾ ਅਟੁੱਟ ਭਰੋਸਾ ਨਾ ਹੋਵੇ ਉਦੋਂ ਆਪਣੇ ਮਨ 'ਚ ਖਿਆਲ ਆਉਂਦੇ ਨੇ ਕਿ ਪਤਾ ਨਹੀਂ ਹੋਵੇਗਾ ਕਿ ਨਾ ਹੋਵੇਗਾ ਇਸੇ ਤਰ੍ਹਾਂ ਖਾਲਸਾ ਜੀ ਅੱਜ ਦੇ ਇਸ ਟੌਪਿਕ ਨੂੰ ਲੈ ਕੇ ਇੱਕ ਭੈਣ ਦੀ ਹੱਡ ਵੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ ਜੇ ਖਾਲਸਾ ਜੀ ਤੁਸੀਂ ਇਸ ਵੀਡੀਓ ਨੂੰ ਐਂਡ ਤੇ ਤੱਕ ਸੁਣੋਗੇ ਤੇ ਤੁਹਾਨੂੰ ਪਤਾ ਲੱਗੇਗਾ ਕਿ ਕਿੰਨੀ ਧੰਨ ਧੰਨ ਬਾਬਾ ਦੀਪ ਸਿੰਘ ਸਹਰ ਜੀ ਦੀ ਸ਼ਹੀਦੀ ਜੋ ਦੇਗੇ ਤੇ ਜੋ ਸ਼ਹੀਦਾ ਸਿੰਘਾਂ ਦੇ ਨਾਮ ਦੀ ਜੋਤ ਉਹ ਜਗਾਉਣ ਦੇ ਨਾਲ ਕਿੰਨੀ ਕਿਰਪਾ ਹੁੰਦੀ ਏ ਉਸ ਭੈਣ ਨੇ ਇਸ ਤਰ੍ਹਾਂ ਜੋਤ ਜਗਾਈ ਇਹ ਖਾਲਸਾ ਜੀ ਵਾਹਿਗੁਰੂ ਸੱਚੇ ਪਾਸ਼ਾ ਦੀ ਕਿਰਪਾ ਉਹਨਾਂ ਤੇ ਇੱਕ ਦਿਨ ਦੇ ਵਿੱਚ ਹੋ ਗਈ ਕਈ ਵਾਰ ਆਪਾਂ ਨੂੰ ਕਿੰਨਾ ਸਮਾਂ ਹੋ ਜਾਂਦਾ ਏ ਪਰ ਜਦੋਂ ਇਸ ਤਰ੍ਹਾਂ ਦੀਆਂ ਖੇਡਾਂ ਖਾਲਸਾ ਜੀ ਵਰਤਦਿਆਂ ਨੇ ਫਿਰ ਚਮਤਕਾਰ ਹੀ ਹੁੰਦੇ ਦੇਖਦੇ ਨੇ ਇਹ ਵਾਹਿਗੁਰੂ ਸੱਚੇ ਪਾਸ਼ਾ ਤਾਂ ਤਾਂ ਬਾਬਾ ਦੀਪ ਸਿੰਘ ਸਹਿਬ ਜੀ ਦੇ ਦਰ ਤੇ ਬਹੁਤ ਹੀ ਸੰਗਤਾਂ ਦੇ ਨਾਨਕ ਖਾਲਸਾ ਜੀ ਇਹ ਚੀਜ਼ਾਂ ਵਾਪਰਦਿਆਂ ਨੇ ਉਹ ਪੈਨਨੀ ਕਾਰਸਾ ਜੀ ਦੱਸਿਆ ਕਿ ਤਾਂ ਤਨਤਲ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਜੋਤ ਮੈਂ ਇਸ ਤਰੀਕੇ ਨਾਲ ਜਗਾਈ ਕਹਿੰਦੇ ਕਈ ਸਾਲਾਂ ਤੋਂ ਮੈਂ ਬਹੁਤ ਜ਼ਿਆਦਾ ਦੁਖੀ ਸੀ ਕਹਿੰਦੇ ਕਿ ਮੈਂ ਆਪਣੇ ਮਨ ਦਾ ਦੁੱਖ ਵੀ ਕਿਸੇ ਨੂੰ ਨਹੀਂ ਦੱਸ ਸਕਦੀ ਸੀ ਕਹਿੰਦੇ ਜਿੰਨਾ ਵੀ ਮੈਂ ਆਪਣੇ ਮਨ ਦਾ ਦੁੱਖ ਸੀ ਇੱਕ ਦੇਨ ਹੀ ਅਰਦਾਸ ਕਰਕੇ ਇਸ ਤਰ੍ਹਾਂ ਜੋਤ ਜਗਾਈ ਕਹਿੰਦੇ ਕਿ ਦੂਸਰੇ ਦਿਨ ਤੱਕ ਮੇਰੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਇੰਨੀ ਕਿਰਪਾ ਹੁੰਦੀ ਏ ਕਹਿੰਦੇ ਜੋ ਚੀਜ਼ ਮੈਂ ਚਾਉਣੀਆ ਉਹੀ ਮੈਨੂੰ ਮਿਲ ਜਾਂਦੀ ਏ ਤੋ ਖਾਲਸਾ ਜੀ ਉਸ ਭੈਣ ਦੀ ਹੱਡ ਵੀ ਤਵਾਡੇ ਨਾਲ ਅੱਜ ਸਾਂਝੀ ਕਰਨ ਲੱਗੇ ਆ ਇਸ ਵੀਡੀਓ ਦੇ ਰਾਹੀਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਏ ਜੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ ਸਾਰਾ ਜੀ ਭੈਣ ਨੇ ਦੱਸਿਆ ਕਹਿੰਦੇ ਕਿ ਸਾਡੇ ਪਰਿਵਾਰ ਦੇ ਵਿੱਚ ਕਹਿੰਦੇ ਅਸੀਂ ਦੋਨੇ ਭੈਣ ਭਰਾ ਸੀ ਤੇ ਸਾਡੇ ਮਾਤਾ ਪਿਤਾ ਸੀ ਕਹਿੰਦੇ ਸਾਡਾ ਪਰਿਵਾਰ ਬਹੁਤ ਗਰੀਬ ਸੀ ਕਹਿੰਦੇ ਮੇਰੇ ਫਾਦਰ ਸਾਹਿਬ ਵੀ ਕਹਿੰਦੇ ਇਕ ਲੱਤ ਠੀਕ ਨਹੀਂ ਸੀ ਇਹਨੇ ਉਹਨਾਂ ਦਾ ਐਕਸੀਡੈਂਟ ਹੋਣ ਕਰਕੇ ਲੱਤ ਟੁੱਟ ਗਈ ਸੀ ਤੇ ਆਰਜੀ ਤੌਰ ਤੇ ਕਹਿੰਦੇ ਲੱਤ ਲੱਗੀ ਹੋਈ ਸੀ ਜਿਸ ਕਰਕੇ ਉਹਨਾਂ ਨੂੰ ਪ੍ਰੋਬਲਮ ਕਹਿੰਦੇ ਬਹੁਤ ਆਉਂਦੀ ਸੀ ਉਹਨਾਂ ਦੀ ਲੱਤ ਤੇ ਕਹਿੰਦੇ ਕਈ ਵਾਰ ਜ਼ਖਮ ਵੀ ਹੋ ਜਾਂਦੇ ਸੀ ਕਹਿੰਦੇ ਗਰਮੀ ਦੇ ਵਿੱਚ ਖਾਸ ਕਰਕੇ ਕਹਿੰਦੇ ਕੰਮ ਕਰਨਾ ਵੀ ਔਖਾ ਹੋ ਜਾਂਦਾ ਸੀ ਖਾਲਸਾ ਜੀ ਭੈਣ ਦੱਸ ਰਹੀ ਆ ਕਿ ਕਹਿੰਦੇ ਮੇਰੇ ਫਾਦਰ ਸਾਹਿਬ ਦੀ ਦੁਕਾਨ ਸੀ ਕਹਿੰਦੇ ਮੋਟਰਸਾਈਕਲ ਠੀਕ ਕਰਦੇ ਸੀ ਉਹ ਕਹਿੰਦੇ ਕਿ ਇਸ ਤਰ੍ਹਾਂ ਮਿਸਤਰੀ ਦੀ ਦੁਕਾਨ ਸੀ ਬਾਈਕ ਵਗੈਰਾ ਉਹ ਠੀਕ ਕਰਦੇ ਸੀਗੇ ਕਹਿੰਦੇ ਉਸੇ ਤੋਂ ਹੀ ਭੈਣ ਦੱਸ ਰਹੀ ਆ ਕਿ ਸਾਡਾ ਗੁਜ਼ਾਰਾ ਚੱਲਦਾ ਸੀ ਜਾਂ ਭੈਣ ਕਹਿੰਦੇ ਕਿ ਮੇਰੇ ਜਿਹੜੇ ਮਾਤਾ ਜੀ ਸੀ ਕਹਿੰਦੇ ਉਹ ਲੋਕਾਂ ਦਾ ਘਰ ਦੇ ਵਿੱਚ ਕੰਮ ਕਰਨ ਜਾਂਦੇ ਸੀ ਜਿਵੇਂ ਝਾੜੂ ਪੋਚਾ ਜਾਂ ਕਿਸੇ ਦੀ ਰੋਟੀ ਬਣਾਉਣੀ ਕਹਿੰਦੇ ਉਹ ਇਸ ਤਰ੍ਹਾਂ ਦਾ ਕੰਮ ਕਰਦੇ ਸੀ ਤੇ ਕਹਿੰਦੇ ਅਸੀਂ ਦੋਨੇ ਭੈਣ ਭਰਾ ਸਰਕਾਰੀ ਸਕੂਲ ਦੇ ਵਿੱਚ ਅਸੀਂ ਪੜ੍ਹ ਲਏ ਕਿ ਕਹਿੰਦੇ ਵੱਡੇ ਹੋਏ ਤੇ ਅਸੀਂ ਪਲੱਸ 2 ਦੇ ਤੱਕ ਹੀ ਦੋਨਾਂ ਭੈਣ ਭਰਾਵਾਂ ਨੇ ਪੜ੍ਹਾਈ ਕੀਤੀ ਸੀ اسی ਤਰ੍ਹਾਂ ਖਾਰ사 ਜੀ ਭੈਣ ਦੱਸਦੇ ਆ ਕਹਿੰਦੇ ਕਿ ਮੇਰਾ ਮੇਰੇ ਫਾਦਰ ਸਾਹਿਬ ਤੇ ਕਹਿੰਦੇ ਮੇਰੇ ਮਾਤਾ ਜੀ ਕਹਿੰਦੇ ਰਿਸ਼ਤਾ ਦੇਖਦੇ ਨੇ ਕਹਿੰਦੇ ਅਸੀਂ ਵਧੀਆ ਪਤਾ ਕਰਕੇ ਕਹਿੰਦੇ ਘਰ ਜੋ ਸਾਡੇ ਜਿਸ ਤਰ੍ਹਾਂ ਦਾ ਸਾਡਾ ਲੈਵਲ ਸੀ ਅਸੀਂ ਉਸੇ ਤਰ੍ਹਾਂ ਦਾ ਹੀ ਘਰ ਕਹਿੰਦੇ ਅੱਗੋਂ ਲੱਭਿਆ ਸੀ ਕਹਿੰਦੇ ਜਿਹੜਾ ਮੁੰਡਾ ਸੀ ਕਹਿੰਦੇ ਉਹ ਵੀ ਇਸ ਤਰ੍ਹਾਂ ਕਹਿੰਦੇ ਮੋਟਰਸਾਈਕਲ ਠੀਕ ਕਰਨ ਦਾ ਕੰਮ ਕਰਦਾ ਸੀ ਇੱਕ ਮਿਸਤਰੀ ਸੀ ਇਹਦੇ ਜਿਵੇਂ ਮੇਰੇ ਫਾਦਰ ਸਾਹਿਬ ਕੰਮ ਕਰਦੇ ਸੀ ਉਸੇ ਤਰ੍ਹਾਂ ਹੀ ਉਹ ਕੰਮ ਕਰਦਾ ਸੀ ਕਹਿੰਦੇ ਅਸੀਂ ਪਤਾ ਕੀਤਾ ਲੋਕਾਂ ਤੋਂ ਸਭ ਨੇ ਕਿਹਾ ਕਿ ਬਹੁਤ ਵਧੀਆ ਨਸ਼ੇ ਪੱਤੇ ਦਾ ਵੀ ਪਤਾ ਕੀਤਾ ਉਹਨਾਂ ਨੇ ਕਿਹਾ ਕਿ ਬਹੁਤ ਵਧੀਆ ਪਰਿਵਾਰ ਹੈ ਭੈਣ ਦੱਸ ਰਹੀ ਹੈ ਕਿ ਉਸੇ ਸਿੰਪਲ ਵਿਆਹ ਕੀਤਾ ਜਿੰਨੇ ਕੁ ਜੋਗੇ ਮੇਰੇ ਮਾਤਾ ਪਿਤਾ ਹੋਗੇ ਸੀ ਕਹਿੰਦੇ ਉਹਨਾਂ ਕੋ ਉਹਨਾਂ ਨੇ ਕਰ ਦਿੱਤਾ ਕਹਿੰਦੇ ਵਿਆਹ ਤੋਂ ਬਾਅਦ ਦੇ ਵਿੱਚ ਪਤਾ ਨਹੀਂ ਕਿ ਵਿਆਹ ਤੋਂ ਬਾਅਦ ਵਿੱਚ ਭੈਣ ਦੱਸ ਰਹੀ ਹੈ ਕਿ ਪਤਾ ਨਹੀਂ ਕਹਿੰਦੇ ਉਹ ਪਹਿਲਾਂ ਹੀ ਨਸ਼ਾ ਕਰਦੀ ਸੀ ਕਹਿੰਦੇ ਜਿਹੜਾ ਮੇਰਾ ਹਸਬੰਡ ਸੀ ਕਹਿੰਦੇ ਉਹ ਬਹੁਤ ਜ਼ਿਆਦਾ ਨਸ਼ਾ ਕਰਦਾ ਸੀ ਡਰਿੰਕ ਕਰਦਾ ਸੀ ਕਹਿੰਦੇ ਕਿ ਇਹ ਚੀਜ਼ਾਂ ਕੋ ਉਹਨੇ ਕਿਸੇ ਵੀ ਤਰ੍ਹਾਂ ਦੀਆਂ ਕਹਿੰਦੇ ਨਸ਼ਾ ਕਰਨਾ ਨਾ ਛੱਡਣਾ ਕਦੇ ਗੋੜੀਆਂ ਕਦੇ ਕੋਈ ਨਾ ਕੋਈ ਕਹਿੰਦੇ ਕੋਈ ਚੀਜ਼ ਉਹਨੇ ਖਾਈ ਰੱਖਣੀ ਇਸ ਤਰ੍ਹਾਂ ਦੇ ਹਾਲਾਤ ਦੇਖ ਕੇ ਖਾਸਾ ਜੀ ਬਹਿਣ ਦੱਸ ਰਿਹਾ ਕਿ ਕਹਿੰਦੇ ਮੇਰੇ ਹਾਲਤ ਠੀਕ ਨਹੀਂ ਸੀ ਰਹਿੰਦੀ ਕਹਿੰਦੇ ਮੈਂ ਥੋੜਾ ਜਿਹਾ ਡਿਪਰੈਸ਼ਨ ਦੇ ਵਿੱਚ ਰਹਿਣ ਲੱਗ ਗਈ ਸੀ ਕਹਿੰਦੇ ਮੈਨੂੰ ਜਦੋਂ ਮੈਂ ਆਪਣੇ ਪੇਕੇ ਪਰਿਵਾਰ ਚ ਆਉਣਾ ਕਹਿੰਦੇ ਉਹਨਾਂ ਨੇ ਪੁੱਛਣਾ ਵੀ ਤੈਨੂੰ ਕੋਈ ਪ੍ਰੋਬਲਮ ਹੈ ਤੋ ਇਸ ਤਰ੍ਹਾਂ 부ਜੀ 부ਜੀ ਜੀ ਰਹਿਣੀ ਹੈ ਇਨੇ ਵਾਰ ਮੈਂ ਉਹਨਾਂ ਨੂੰ ਕਹਿਣਾ ਕਿ ਨਹੀਂ ਮੈਨੂੰ ਕੋਈ ਪ੍ਰੋਬਲਮ ਹੈ ਨਹੀਂਗੀ ਵੀ ਮੈਂ ਵੈਸੇ ਹੀ ਚੁੱਪ-ਚੁੱਪ ਰਹਿਣੀ ਆ ਕਹਿੰਦੇ ਉਹਨਾਂ ਨੇ ਮੇਰੇ ਤੋਂ ਕਾਫੀ ਵਾਰ ਪੁੱਛਣਾ ਮੈਂ ਉਹਨਾਂ ਨੂੰ ਕੁਛ ਨਾ ਦੱਸਣਾ ਆਪਣੇ ਘਰ ਬਾਰੇ ਕਹਿੰਦੇ ਫਿਰ ਉਸ ਤੋਂ ਬਾਅਦ ਜਦੋਂ ਮੈਂ ਵਾਪਸ ਜਾਣਾ ਜੋ ਪੇਕੇਆ ਤੋਂ ਮੈਨੂੰ ਮਿਲਣਾ ਉਹ ਵੀ ਕਹਿੰਦੇ ਮੇਰੇ ਹਸਬੰਦ ਨੇ ਲੈ ਲੈਣਾ ਕਹਿੰਦੇ ਜਿਵੇਂ ਹੀ ਸਮਾਂ ਬੀਤਦਾ ਗਿਆ ਪਹਿਲਾਂ ਤਾਂ ਪਹਿਣ ਦੱਸ ਰਿਹਾ ਕਿ ਉਹਨਾਂ ਨੇ ਸਿਰਫ ਨਸ਼ਾ ਹੀ ਕਰਨਾ ਬਸ ਨਸ਼ੇ ਦੀ ਹਾਲਤ ਦੇ ਵਿੱਚ ਚੁੱਪ ਕਰਕੇ ਪੈ ਰਹਿਣਾ ਸਵੇਰੇ 10 ਵਜੇ ਉੱਠਣਾ ਥੋੜਾ ਬਹੁਤਾ ਮਿਸਤਰੀ ਸੀਗੇ ਉਹ ਕਹਿੰਦੇ ਦੁਕਾਨ ਤੇ ਜਾ ਕੇ ਉਹਨਾਂ ਦਾ ਕੰਮ ਕਰਨਾ ਜਿਹੜੇ 4 ਪੈਸੇ ਉਹਨੇ ਉਹ ਸ਼ਾਮ ਨੂੰ ਖਾ ਪੀ ਜਾਣੇ ਕਹਿੰਦੇ ਇਸ ਤਰ੍ਹਾਂ ਦੇ ਹਾਲਾਤ ਸੀ ਉਹਨਾਂ ਦੇ ਇਹਦੇ ਪਰ ਜਿਵੇਂ ਜਿਵੇਂ ਉਹਨਾਂ ਨੇ ਨਸ਼ਾ ਕੀਤਾ ਉਵੇਂ ਉਵੇਂ ਉਹਨਾਂ ਦੀ ਹਾਲਤ ਸੀ ਜੋ ਖਰਾਬ ਹੁੰਦੀਗੀ ਪਹਿਣ ਦੱਸਦੇ ਇਹਦੇ ਜਦੋਂ ਹਾਲਤ ਇੰਨੀ ਜ਼ਿਆਦਾ ਬੁਰੀ ਹੋਊਗੀ ਜਿਆਦਾ ਨਸ਼ਾ ਕਰਨ ਦੇ ਨਾਲ ਇਹਦੇ ਫਿਰ ਜੋ ਕੰਮ ਸੀ ਉਹ ਵੀ ਉਹਨਾਂ ਤੋਂ ਹੁੰਦਾ ਨਹੀਂ ਸੀ ਜਦੋਂ ਕੰਮ ਨਹੀਂ ਹੁੰਦਾ ਸੀ ਪੈਸਾ ਨਹੀਂ ਸੀ ਕਿ ਤੋਂ ਆਉਂਦਾ ਕਹਿੰਦੇ ਜੋ ਮੇਰੇ ਕੋਲ ਪੈਸੇ ਸੀ ਥੋੜੇ ਬਹੁਤ ਉਹ ਮੰਗਨੇ ਤੇ ਜਦੋਂ ਮੈਂ ਮਨਾ ਕਰਨਾ ਤੇ ਮੇਰੇ ਤੇ ਹੱਥ ਚੁੱਕਣਾ ਸ਼ੁਰੂ ਕਰ ਦਿੱਤਾ ਵੀ ਇਸੇ ਤਰ੍ਹਾਂ ਖਾਲਸਾ ਜੀ ਪੈਣ ਦੱਸ ਰਿਹਾ ਕਿ ਵਿਆਹ ਤੋਂ 1 ਸਾਲ ਬਾਅਦ ਕਹਿੰਦੇ ਮੇਰੇ ਨਾਲ ਬਹੁਤ ਕੁੱਟਮਾਰ ਹੋਈ ਕਹਿੰਦੇ ਕਿ ਇੱਥੇ ਤੱਕ ਕਈ ਮੇਰੇ ਤੇ ਕਹਿੰਦੇ ਇੰਨੀਆਂ ਡੂੰਘੀਆਂ ਸੱਟਾਂ ਲੱਗ ਜਾਣੀਆਂ ਮੈਂ ਕਈ ਵਾਰ ਡਾਕਟਰ ਦੇ ਐਕਸ-ਰੇ ਕਰਾਉਣੇ ਕਦੀ ਮੇਰੀ ਕੋਈ ਹੱਡੀ ਟੁੱਟੀ ਹੋਣੀ ਕਹਦੇ ਕਹਿੰਦੇ ਮੇਰੇ ਗਰਦਨ ਦੇ ਵਿੱਚ ਕੋਈ ਵਾਲ ਪਿਆ ਹੋਣਾ ਕਹਿੰਦੇ ਬਹੁਤ ਤਕਲੀਫ ਭੈਣ ਦੱਸ ਰਹੀ ਮੈਂ ਦੇਖੀ ਨਾ ਤਾਂ ਭੈਣ ਦੱਸ ਰਹੀ ਕਿ ਮੈਂ ਆਪਣੇ ਪੇਕੇ ਪਰਿਵਾਰ ਦੇ ਵਿੱਚ ਦੱਸਣ ਜੋਗੀ ਸੀ ਕਿਉਂਕਿ ਹਾਲਾਤ ਉਥੋਂ ਦੇ ਵੀ ਮੈਂ ਜਾਣਦੀ ਸੀ ਕਹਿੰਦੇ ਇੱਕ ਦੋ ਵਾਰ ਤਾਂ ਮੇਰਾ ਮਨ ਇਸ ਤਰ੍ਹਾਂ ਕੀਤਾ ਕਿ ਇਹਦੇ ਨਾਲੋਂ ਤਾਂ ਬੰਦਾ ਮਰਿਆ ਹੀ ਚੰਗਾ ਹੈ ਕਿ ਮੈਂ ਕੁਛ ਨਾ ਕੁਛ ਕਰ ਲਵਾਂ ਪਰ ਕਹਿੰਦੇ ਕਿ ਮੈਨੂੰ ਭੈਣ ਕਹਿੰਦੀ ਇਸ ਤਰ੍ਹਾਂ ਹੋਇਆ ਜੇ ਮੈਂ ਕੁਛ ਕਰ ਲਿਆ ਤੇ ਮੇਰੇ ਪੇਕੇ ਪਰਿਵਾਰ ਨੂੰ ਪਤਾ ਨਹੀਂ ਲੱਗਣਾ ਕਿ ਮੇਰੇ ਤੇ ਕੀ ਕੁਛ ਵੀਤ ਲੀਏ ਇਨੇ ਮੈਂ ਥੱਕ ਹਾਰ ਕੇ ਸੋਚਿਆ ਕਿ ਇੱਕ ਦਿਨ ਮੈਨੂੰ ਦੱਸਣਾ ਹੀ ਪੈਣਾ ਹੈ ਪੈਣ ਕਹਿੰਦੇ ਮੈਂ ਆਪਣੇ ਪੇਕੇ ਪਰਿਵਾਰ ਆ ਜਾਂਦੀਆਂ ਤੇ ਕਹਿੰਦੇ ਉਸ ਦਿਨ ਵੀ ਮੇਰੇ ਹਸਬੰਦ ਨੇ ਮੈਨੂੰ ਬਹੁਤ ਕੁੱਟਮਾਰ ਕੀਤੀ ਹੁੰਦੀ ਏ ਮੇਰੇ ਨਾਲ ਇਨੇ ਮੈਂ ਆਪਣੇ ਪੇਕੇ ਪਰਿਵਾਰ 'ਚ ਆਉਣੀ ਆ ਮੇਰੀ ਹਾਲਤ ਦੇਖ ਕੇ ਕਹਿੰਦੇ ਮੈਨੂੰ ਹਸਪੀਟਲ ਲੈ ਕੇ ਜਾਂਦੇ ਨੇ ਉਤੇ ਜਾ ਕੇ ਕਹਿੰਦੇ ਮੈਡੀਸਿਨ ਦਵਾਉਂਦੇ ਨੇ ਕਹਿੰਦੇ ਗੁਰੂ ਕੁਝ ਲੱਗਦੇ ਨੇ ਭੈਣ ਦੱਸਦੇ ਕਿ ਮੈਨੂੰ ਬਹੁਤ ਜ਼ਿਆਦਾ ਕਮਜ਼ੋਰੀ ਆਈ ਹੋਈ ਸੀ ਕਹਿੰਦੇ ਕਿਉਂਕਿ ਉੱਥੇ ਖਾਣ ਪੀਣ ਨੂੰ ਕੁਝ ਨਹੀਂ ਸੀ ਹੈਗਾ ਇੱਕ ਰੋਟੀ ਤੋਂ ਸਿਵਾਏ ਕਹਿੰਦੇ ਰੋਟੀ ਵੀ ਕਦੇ ਮਿਲਦੀ ਸੀ ਕਹਿੰਦੇ ਕਦੇ ਨਹੀਂ ਸੀ ਮਿਲਦੀ ਕਲੇਸ਼ ਹੀ ਬਹੁਤ ਹੁੰਦਾ ਸੀ ਘਰ ਦੇ ਵਿੱਚ ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸ ਦਿਆ ਕਹਿੰਦੇ ਕਿ ਜਦੋਂ ਮੈਂ ਆਪਣੇ ਪੇਕੇ ਪਰਿਵਾਰ ਸਾਂ ਆ ਜਾਂਦੀਆਂ ਕਹਿੰਦੇ ਮੈਂ ਆਪਣੇ ਮਾਤਾ ਜੀ ਨਾਲ ਕਹਿੰਦੇ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਾਉਣਾ ਸ਼ੁਰੂ ਕਰ ਦੇਣੀਆ ਕਹਿੰਦੇ ਮੈਨੂੰ ਹੁੰਦਾ ਹੈ ਕਿ ਜਿੰਨਾ ਕੁ ਮੈਂ ਇੱਥੇ ਰਹਿਣੀ ਆ ਮੇਰਾ ਖਰਚਾ ਹੈ ਕਿਉਂਨਾ ਮੈਂ ਆਪਣਾ ਖਰਚਾ ਕੱਢਾਂ ਕਿਉਂਕਿ ਮੇਰੇ ਵੀ ਮਾਤਾ ਪਿਤਾ ਗਰੀਬ ਨੇ ਤੇ ਇੱਕ ਉਹਨਾਂ ਨੇ ਮੱਸਾ ਆਪਣੇ ਸਿਰ ਤੋਂ ਮੇਰਾ ਭਾਰਾ ਲਾਇਆ ਸੀ ਤੇ ਉਥੇ ਦੀ ਉਥੇ ਹੀ ਗੱਲ ਰਹੀ ਕਿ ਮੈਂ ਮੁੜ ਕੇ ਫੇਰ ਆ ਗਈ। ਇਸੇ ਤਰ੍ਹਾਂ ਖਾਲਸਾ ਜੀ ਉਹ ਜੋ ਪਰਿਵਾਰ ਸੀ ਭੈਣ ਕਹਿੰਦੇ ਉਹਨਾਂ ਨੇ ਸਾਡੇ ਘਰ ਆ ਕੇ ਬਹੁਤ ਵਾਰ ਮਾਫੀ ਮੰਗੀ ਕਹਿੰਦੇ ਪਰ ਅਸੀਂ ਕਿਹਾ ਕਿ ਉਹ ਨਸ਼ਾ ਕਰਦਾ ਅਸੀਂ ਨਹੀਂ ਜਾਣਾ। ਭੈਣ ਦੱਸ ਰਹੀਆ ਕਿ ਮੈਂ ਤਲਾਕ ਦੇ ਪੇਪਰ ਲਾ ਦੇਨੀਆ ਤੇ ਮੈਂ ਸੋਚਨੀਆ ਕਿ ਮੈਂ ਇਸ ਜ਼ਿੰਦਗੀ ਦੇ ਨਾਲੋਂ ਤਲਾਕ ਦਿੱਤਾ ਹੀ ਚੰਗਾ ਹੈ। ਇੱਕ ਦੋ ਵਾਰ ਕਹਿੰਦੇ ਮੇਰੇ ਮਾਤਾ ਪਿਤਾ ਨੇ ਮੈਨੂੰ ਸਮਝਾਇਆ ਬਾਰੇ ਪੈਣ ਦੱਸ ਰਿਹਾ ਵੀ ਨਹੀਂ ਮੈਂ ਕਿਹਾ ਕਿ ਮੈਨੂੰ ਪਤਾ ਹੈ ਜਿਸ ਤਰ੍ਹਾਂ ਮੈਂ ਉਥੇ ਸਾਲ ਡੇਢ ਕੱਢ ਕੇ ਆਈ ਆ ਵੀ ਇਹ ਮੇਰੀ ਜੋ ਜ਼ਿੰਦਗੀ ਹੈ ਨਰਕ ਤੋਂ ਵੀ ਭੈੜੀ ਬਣੀ ਹੋਈ ਸੀ ਜਿਸ ਤਰ੍ਹਾਂ ਖਾਲਸਾ ਜੀ ਪੈਣ ਦੱਸ ਰਿਹਾ ਕਿ ਜੋ ਮੈਂ ਫੈਸਲਾ ਲਿਆ ਮੇਰੇ ਪਰਿਵਾਰ ਨੇ ਉਸੇ ਤਰ੍ਹਾਂ ਕਹਿੰਦੇ ਮੇਰਾ ਸਾਥ ਦਿੱਤਾ ਤੇ ਮੇਰਾ ਕਹਿੰਦੇ ਤਲਾਕ ਹੋ ਜਾਂਦਾ ਹੈ ਤਲਾਕ ਤੋਂ ਬਾਅਦ ਦੇ ਵਿੱਚ ਕਹਿੰਦੇ ਪਿੰਡ ਵਾਲਿਆਂ ਦੇ ਤਾਣੇ ਮੇਨੇ ਰਿਸ਼ਤੇਦਾਰਾਂ ਦੇ ਤਾਣੇ ਮੇਨੇ ਸੁਣਨ ਨੂੰ ਮਿਲਦੇ ਸੀ ਕਿ ਤੇਰੀ ਕਿੱਥੇ ਜ਼ਿੰਦਗੀ ਨਿਕਲੇਗੀ ਤੇਰੀ ਉਮਰ ਕੀ ਏ ਭੈਣ ਕਹਿੰਦੇ ਕਿ ਬਹੁਤ ਜ਼ਿਆਦੇ ਮੈਂ ਕਹਿੰਦੇ ਦੁੱਖ ਤਕਲੀਫਾਂ ਝੱਲੀਆਂ ਕਹਿੰਦੇ ਕਈ ਵਾਰ ਮੈਂ ਸੋਚਣਾ ਕਿ ਸ਼ਾਇਦ ਮੇਰੇ ਮਾਤਾ ਪਿਤਾ ਵੀ ਮੈਨੂੰ ਤਾਂ ਹੀ ਕਹਿੰਦੇ ਹੋਣਗੇ ਕਿਉਂਕਿ ਉਹ ਵੀ ਗਰੀਬ ਨੇ ਮੇਰਾ ਖਰਚਾ ਕਿੰਨਾ ਕੁ ਸਮਾਂ ਚੱਕਣਗੇ ਕਹਿੰਦੇ ਮੈਂ ਦਿਹਾੜੀ ਕਰਨੀ ਸ਼ੁਰੂ ਕਰਤੀ ਲੋਕਾਂ ਦੇ ਕੰਮ ਕਰਨੇ ਸ਼ੁਰੂ ਕਰਤੇ ਪਰ ਖਾਲਸਾ ਜੀ ਭੈਣ ਕਹਿੰਦੇ ਵੀ ਜਦੋਂ ਲੋਕੀ ਗੱਲਾਂ ਕਰਨ ਲੱਗ ਜਾਂਦੇ ਨੇ ਉਦੋਂ ਇੱਕ ਦਿਨ ਕਹਿੰਦੇ ਆਣ ਸੁਣਿਆ ਕਰੀਦਾ ਦੂਸਰੇ ਦਿਨ ਕਰੀਦਾ ਪਰ ਜੋ ਜ਼ਿੰਦਗੀ ਸਾਨਾ ਭਰੀ ਹੁੰਦੀ ਏ ਸਾਨਾ ਪਰ ਸੁਣਿਆ ਨਹੀਂ ਜਾਂਦਾ ਕਾ ਇਸ ਤਰ੍ਹਾਂ ਸਮਾਂ ਬੀਤਦਾ ਹੈ ਖਾਸਾ ਜੀ ਤੇ ਪੈਣ ਕਹਿੰਦੇ ਮੇਰੇ ਮਾਤਾ ਪਿਤਾ ਮੈਨੂੰ ਕਹਿੰਦੇ ਨੇ ਕਿ ਤੇਰੇ ਲਈ ਵਧੀਆ ਮੁੰਡਾ ਲੱਭ ਲੈਨੇ ਆ ਜੋ ਕੀ ਕਹਿੰਦੇ ਬੇਸ਼ੱਕ ਪਹਿਲਾਂ ਵਿਆਹ ਆ ਹੋਵੇ ਪਰ ਤੇਰਾ ਤਾਂ ਵਧੀਆ ਧਿਆਨ ਰੱਖੇ ਵੀ ਉਸੇ ਤਰ੍ਹਾਂ ਵੀ ਤੇਰਾ ਅਸੀਂ ਵਧੀਆ ਕਰਾਂਗੇ ਵਿਆਹ ਜਿਵੇਂ ਤੂੰ ਕਹੇਂਗੀ ਪਰ ਤੂੰ ਵਿਆਹ ਕਰਵਾ ਲੈ ਪਰ ਖਾਰਸਾ ਜੀ ਭੈਣ ਕਹਿੰਦੇ ਕਿ ਮੈਂ ਜਿਵੇਂ ਦੀ ਜ਼ਿੰਦਗੀ ਕੱਟ ਕੇ ਆਈ ਸਾਂ ਉਹ ਜ਼ਿੰਦਗੀ ਨੂੰ ਦੇਖਦਿਆਂ ਮੈਂ ਇਹੀ ਕਿਹਾ ਕਿ ਮੈਂ ਵਿਆਹ ਨਹੀਂ ਕਰਵਾਉਣਾ ਕਹਿੰਦੇ ਫਿਰ ਮੈਂ ਸੋਚਿਆ ਕਿ ਕਹਿੰਦੇ ਵੀ ਮੇਰਾ ਘਰ ਦੇ ਵਿੱਚ ਮਨ ਵੀ ਨਹੀਂ ਸੀ ਲੱਗਦਾ ਵਿਆਹ ਤੋਂ ਕਹਿੰਦੇ ਮੈਂ ਨਾਂ ਨੁੱਕਰ ਕਰਤੀ ਕਹਿੰਦੇ ਪਹਿਲਾਂ ਤਾਂ ਮੈਂ ਘਰ ਦੇ ਵਿੱਚ ਕੰਮ ਕਰਨਾ ਲੋਕਾਂ ਦੇ ਘਰਾਂ ਵਿੱਚ ਕਹਿੰਦੇ ਫਿਰ ਮੈਂ ਖੇਤ ਦੇ ਵਿੱਚ ਲੋਕਾਂ ਦੇ ਕੰਮ ਕਰਨ ਜਾਣਾ ਕਹਿੰਦੇ ਕਿ ਜਿਵੇਂ ਝੋਨੇ ਦੀ ਫਸਲ ਸੀ ਭੈਣ ਦੱਸਦੇ ਕਹਿੰਦੇ ਅਸੀਂ ਕਿਸੇ ਦਾ ਝੋਨਾ ਲਗਾਉਣ ਗਏ ਕਹਿੰਦੇ ਅਸੀਂ ਉੱਥੇ ਜਦੋਂ ਚਾਹ ਪੀਣੇ ਬੈਠੇ ਉੱਥੇ ਕਹਿੰਦੇ ਗੱਲ ਚੱਲੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਇਤਾਰ ਤੇ ਜੋਤ ਦਾ ਕਿ ਉਹ ਕਹਿੰਦੇ ਉੱਥੇ ਇੱਕ ਆਂਟੀ ਜੀ ਸੀ ਭੈਣ ਦਾਸ ਜੀ ਕਹਿੰਦੇ ਜੋ ਚੋੜਣਾ ਲਗਾਉਂਦੇ ਸੀ ਤੇ ਉਹਨਾਂ ਨੇ ਕਿਹਾ ਕਿ ਮੈਨੂੰ ਖਾਰਸ਼ ਦੀ ਪ੍ਰੋਬਲਮ ਰਹਿੰਦੀ ਸੀ ਖਾਰਸ਼ ਦੀ ਪ੍ਰੋਬਲਮ ਵੀ ਇੰਨੀ ਸੀ ਕਿ ਮੇਰੇ ਜ਼ਖਮ ਹੋ ਜਾਂਦੇ ਸੀ ਵੀ ਮੈਨੂੰ ਕਿਤੋਂ ਵੀ ਫਰਕ ਨਹੀਂ ਪਿਆ ਪਰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਜੋਤ ਜੋ ਜੱਗਦੀ ਹੈ ਉਹ ਕਿਉਂ ਲਿਆ ਕੇ ਲਾਇਆ ਮੈਂ ਤੇ ਉਸਦੇ ਨਾਲ ਮੇਰੇ ਜਿੰਨੇ ਵੀ ਜੈਫਨ ਸੀ ਉਹ ਠੀਕ ਹੋ ਗਏ ਤੇ ਉਸ ਤੋਂ ਬਾਅਦ ਮੇਰੇ ਕਦੇ ਖਾਰਸ਼ ਵੀ ਨਹੀਂ ਹੁੰਦੀ ਵੀ ਮੈਂ ਨਹੀਂ ਤਾਂ ਕੋਈ ਵੀ ਡਾਕਟਰ ਨਹੀਂ ਸੀ ਛੱਡਿਆ ਇਸੇ ਤਰ੍ਹਾਂ ਖਾਲਸਾ ਜੀ ਪੈਣ ਦੱਸ ਦਿਆ ਕਹਿੰਦੇ ਕਿ ਉਥੋਂ ਮੈਨੂੰ ਪਤਾ ਲੱਗਦਾ ਇਹ ਕਹਿੰਦੇ ਫਿਰ ਮੈਂ ਉਹਨਾਂ ਨੂੰ ਪੁੱਛਿਆ ਕਿ ਜੋਤ ਘਰ ਦੇ ਵਿੱਚ ਜਗਾ ਸਕਦੇ ਆ ਜਿ ਆਪਾਂ ਘਰ ਦੇ ਵਿੱਚ ਜੋਤ ਜਗਾਵਾਂਗੇ ਵੀ ਕੀ ਵੀ ਆਪਣੀ ਬਣੋ ਕਾਮਨਾ ਅਰਦਾਸ ਪੂਰੀ ਹੁੰਦੀ ਹੈ ਤੇ ਘਰ ਦੇ ਵਿੱਚ ਜੋਤ ਕਿਵੇਂ ਜਗਾਉਣੀ ਚਾਹੀਦੀ ਹੈ ਇਹ ਕੇਸ ਸਮਝਾਉਣੀ ਚਾਹੀਦੀ ਏ ਕਿਉਂਕਿ ਭੈਣ ਦੱਸ ਰਿਹਾ ਕਿ ਮੈਂ ਕਦੇ ਵੀ ਪਾਠ ਨਹੀਂ ਸੀ ਕੀਤਾ ਨਾ ਹੀ ਮੈਂ ਕਦੇ ਤਉਪਵਤੀ ਕੀਤੀ ਸੀ ਨਾ ਹੀ ਕਹਿੰਦੇ ਮੈਂ ਇੰਨਾ ਕਦੇ ਗੁਰਦੁਆਰਾ ਸਾਹਿਬ ਗਈ ਸੀ ਹੁਣ ਦੇਖੋ ਖਾਲਸਾ ਜੀ ਕਈ ਭੈਣ ਭਰਾ ਤਾਂ ਇੰਨਾ ਪਾਠ ਵੀ ਕਰਦੇ ਨੇ ਨੇ ਸੇਵਾ ਸਿਮਰਨ ਵੀ ਕਰਦੇ ਨੇ ਪਰ ਕਈ ਵਾਰ ਆਪਣੇ ਕੀ ਇਹ ਬਣਦੀ ਹੈ ਗੱਲਾਂ ਨੂੰ ਲੈ ਕੇ ਕਿਤੇ ਮੈਂ ਕੀਤੇ ਆਪਣੇ ਪਾਸੋਂ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ ਜਿਸ ਕਰਕੇ ਆਪਣੀ ਅਰਦਾਸ ਬੇਨਤੀ ਨਹੀਂ ਪੂਰੀ ਹੁੰਦੀ ਪਰ ਉਹ ਭੈਣ ਕਹਿੰਦੇ ਆ ਕਿ ਮੈਂ ਕਦੇ ਵੀ ਕਿਸੇ ਦਾ ਮਾੜਾ ਨਹੀਂ ਸੀ ਕੀਤਾ ਮੈਂ ਬਸ ਮਹਾਰਾਜ ਤੇ ਓਟ ਆਸਰਾ ਛੱਟ ਦਿੰਦੀ ਸੀ ਪਰਮਾਤਮਾ ਤੇ ਉਸ ਰੱਬ ਤੇ ਕਿ ਜੋ ਵੀ ਵਾਹਿਗੁਰੂ ਕਰੇਗਾ ਉਹ ਚੰਗਾ ਹੀ ਕਰੇਗਾ ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸ ਰਿਆ ਵੀ ਖੇਤ ਚ ਝੋਨਾ ਲਗਾਉਣ ਗਏ ਉਥੋਂ ਪਤਾ ਲੱਗਦਾ ਹੈ ਕਹਿੰਦੇ ਜਦੋਂ ਮੈਂ ਘਰ ਆਉਣੀ ਆ ਤੇ ਕਹਿੰਦੇ ਉਸੇ ਤਰਾਈ ਮੈਨੂੰ ਫਿਰ ਮੇਰੇ ਮਾਤਾ ਪਿਤਾ ਕਹਿੰਦੇ ਆ ਵਿਆਹ ਲਈ ਰਿਸ਼ਤੇ ਦੇ ਲਈ ਕਿ ਅਸੀਂ ਕੋਈ ਰਿਸ਼ਤਾ ਦੇਖਿਆ ਸੀ ਕਿਸੇ ਨੂੰ ਕਿਹਾ ਸੀ ਉਹ ਪਰਿਵਾਰ ਬਹੁਤ ਵਧੀਆ ਵੀ ਉਹ ਮੁੰਡਾ ਵਿਆਹਿਆ ਹੋਇਆ ਉਸਦੇ ਕੋਲ ਬੇਟੀ ਹੈ ਪਰ ਪਰਿਵਾਰ ਉਹ ਬਹੁਤ ਵਧੀਆ ਤੇ ਨੂੰ ਖੁਸ਼ ਰੱਖੇਗਾ ਵੀ ਤੂੰ ਇੱਕ ਵਾਰ ਦੇਖ ਕਿੰਨੇ ਪਰ ਮੈਂ ਮਨਾ ਕਰ ਦਿੱਤਾ ਕਿੰਨੇ ਫਿਰ ਮੈਂ ਆਪਣੇ ਮਨ ਦੇ ਵਿੱਚ ਸੋਚਿਆ ਕਿ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਦੀਆਂ ਜੋਤ ਜਗਾ ਕੇ ਵੀ ਜੋ ਉਸ ਪਰਮਾਤਮਾ ਉਹ ਪਰਮਾਤਮਾ ਕਰੇਗਾ ਜੋ ਧੰਤਨ ਬਾਬਾ ਦੀਪ ਸਿੰਘ ਸਹਿਬ ਜੀ ਕਰਨਗੇ ਉਹੀ ਮੈ ਮੈਨੂੰ ਮਨਜ਼ੂਰ ਹੋਵੇਗਾ ਖਾਲਸਾ ਜੀ ਪੈਣ ਕਹਿੰਦੇ ਵੀ ਜਦੋਂ ਮੇਰੇ ਮਾਤਾ ਪਿਤਾ ਵੀ ਮੈਨੂੰ ਇਸ ਤਰ੍ਹਾਂ ਕਹਿਣ ਲੱਗੇ ਤੇ ਰਿਸ਼ਤੇਦਾਰ ਤਾਂ ਪਹਿਲਾਂ ਤੋਂ ਹੀ ਕਹਿੰਦੇ ਸੀ ਕਹਿੰਦੇ ਫਿਰ ਮੈਂ ਉਸ ਦਿਨ ਰਾਤ ਹੀ ਕਹਿੰਦੇ ਮੈਂ ਪਈ ਪਈ ਰਾਤ ਨੂੰ ਧੰਤਨ ਬਾਬਾ ਦੀਪ ਸਿੰਘ ਸਹਿਬ ਜੀ ਅੱਗੇ ਅਰਦਾਸ ਬੇਨਤੀ ਕੀਤੀ ਤੇ ਬਾਪੂ ਜੀ ਕਰੋ ਆਪਣੀ ਧੀ ਤੇ ਕਿਰਪਾ ਵੀ ਜੋ ਮੈਨੂੰ ਲੋਕ ਤਾਨੇ ਮੇਨੇ ਮਾਰਦੇ ਨੇ ਮੈਨੂੰ ਸੁਣਨ ਨੂੰ ਮੇਲਦੇ ਨੇ ਵੀ ਜਾਂ ਤਾਂ ਮੈਨੂੰ ਕੋਈ ਇੰਨਾ ਵਧੀਆ ਘਰ ਮੈਨੂੰ 1-2 ਦਿਨ ਦੇ ਵਿੱਚ ਜਾਂ 10 ਦਿਨ ਦੇ ਵਿੱਚ ਮਹੀਨੇ ਚ ਮਿਲ ਜੇ ਜਾਂ ਮੈਨੂੰ ਇੰਨਾ ਵਧੀਆ ਪਰਿਵਾਰ ਮਿਲੇ ਜੋ ਆਵੇ ਮੈਨੂੰ ਨਾਲ ਹੀ ਲੈ ਜਾਵੇ ਤੇ ਮੇਰੇ ਪਰਿਵਾਰ ਦਾ ਮੇਰੇ ਮਾਤਾ ਪਿਤਾ ਦਾ ਵੀ ਦੁੱਖ ਜੋ ਹਲਕਾ ਹੋ ਜੇ ਉਹਨਾਂ ਦੇ ਦਿਮਾਗ ਤੇ ਜੋ ਮਨ ਤੇ ਬੋਝ ਏ ਉਹ ਵੀ ਉਹਨਾਂ ਦਾ ਹਲਕਾ ਹੋ ਜੇ ਕਿਉਂਕਿ ਮੈਂ ਦੱਸ ਰਿਆ ਵੀ ਉਹਨਾਂ ਦੀ ਮਜਬੂਰੀ ਵੀ ਮੈਂ ਸਮਝਦੀ ਸੀ ਕਿਉਂਕਿ ਉਹਨਾਂ ਨੂੰ ਵੀ ਲੋਕ ਤਾਨੇ ਮੇਨੇ ਮਾਰਦੇ ਸੀ ਕਿ ਤੁਸੀਂ ਧੀ ਘਰ ਬਿਠਾਈ ਹੋਈ ਏ ਦੂਸਰਾ ਦਿਨ ਹੁੰਦਾ ਹੈ ਖਾਲਸਾ ਜੀ ਮੈਂ ਦੱਸ ਰਿਆ ਕਿ ਮੈਂ ਕੰਮ ਤੇ ਜਾਣੀ ਆ ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਆ ਕੇ ਗੁਰਦੁਆਰਾ ਸਾਹਿਬ ਜਾਣੀ ਆ ਉੱਥੋਂ ਕਹਿੰਦੇ ਮੱਥਾ ਟੇਕ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਫੋਟੋ ਲੈ ਕੇ ਆਉਣੀ ਆ ਕਹਿੰਦੇ ਫਿਰ ਜਦੋਂ ਤੀਸਰਾ ਦਿਨ ਆਉਂਦਾ ਸਵੇਰੇ ਮੈਂ ਅੰਮ੍ਰਿਤ ਵੇਲੇ ਉੱਠ ਕੇ ਕਹਿੰਦੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਫੋਟੋ ਦੇ ਅੱਗੇ ਜੋਤ ਜਗਾ ਕੇ ਅਰਦਾਸ ਬੇਨਤੀ ਕਰਦੀਆਂ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਵੀ ਬਹੁਤ ਮਹਿਮਾ ਸੁਣੀਏ ਤੁਹਾਡੇ ਦਰ ਦੀ ਤੁਹਾਡੀ ਕਿਰਪਾ ਦੀ ਮੈਂ ਮੰਨਾਗੀ ਤਾਂ ਕਿ ਮਾਰਾ ਸੱਚੇ ਪਾਤਸ਼ਾਹ ਜੇ ਮੇਰੀ ਅਰਦਾਸ ਬੇਨਤੀ ਪੂਰੀ ਕਰੋਗੇ ਵੀ ਮੈਨੂੰ ਕੋਈ ਚਮਤਕਾਰ ਦਿਖਾਓ ਮੈਨੂੰ ਜਲਦੀ ਤੋਂ ਜਲਦੀ ਜੇ ਮੇਰਾ ਰਿਸ਼ਤਾ ਹੋਣਾ ਵਿਆਹ ਹੋਣਾ ਮੈਨੂੰ ਇੱਕ ਚੰਗਾ ਘਰ ਪਰਿਵਾਰ ਮਿਲੇ ਜੋ ਮੇਰੇ ਹਾਲਤ ਨੂੰ ਕੰਡੀਸ਼ਨ ਨੂੰ ਸਮਝੇ ਇਹ ਨਹੀਂ ਹੈ ਕਿ ਮੈਨੂੰ ਕੋਈ ਵੱਡਾ ਘਰ ਚਾਹੀਦਾ ਹੈ ਜਾਂ ਮੈਨੂੰ ਦੌਲਤ ਸ਼ੌਰਤ ਚਾਹੀਦੀ ਹੈ ਮੈਨੂੰ ਪਰਿਵਾਰ ਚੰਗਾ ਚਾਹੀਦਾ ਹੈ ਇੱਕ ਜੀਵਨ ਸਾਥੀ ਚੰਗਾ ਚਾਹੀਦਾ ਹੈ ਜੋ ਮੈਨੂੰ ਸਮਝੇ ਤੇ ਇਸੇ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਆ ਕਿ ਮੈਂ ਉਸ ਦਿਨ ਜੋਤ ਜਗਾਈ ਕਹਿੰਦੇ ਪਰ ਮੈਂ ਜੋਤ ਕਿਸ ਤਰ੍ਹਾਂ ਜਗਾਈ ਕਿ ਮੈਂ ਕਹਿੰਦੇ ਘਰ ਦੇ ਵਿੱਚ ਕਹਿੰਦੇ ਕੰਮ ਕੀਤਾ ਮੈਂ ਸੋਚਿਆ ਕਿ ਮੈਂ ਅੱਜ ਦੀ ਜੋਤ ਜਗਾਈ ਇਸੇ ਤਰ੍ਹਾਂ ਹੀ ਜੋਤ ਜਗਦੀ ਰਹਿਣ ਦੇਣੀ ਹੈ ਜਿੰਨੇ ਦਿਨ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਹੀਂ ਹੁੰਦੀ ਖਾਲਸਾ ਜੀ ਪੈਣ ਦੀ ਸ਼ਰਧਾ ਭਾਵਨਾ ਦੇਖੋ ਕਹਿੰਦੇ ਕਿ ਉਮੈ ਜੋਤ ਜਗਾਈ ਉਸ ਤੋਂ ਬਾਅਦ ਮੈਂ ਸਾਰਾ ਦਿਹਾੜੀ ਤੇ ਜਾਣਾ ਇਤੇ ਵੀ ਕੰਮ ਜਾਣਾ ਛੱਡਦਾ ਕਹਿੰਦੇ ਮੈਂ ਕਿਹਾ ਵੀ ਇਹ ਜੋਤ ਉਸ ਦਿਨ ਵਧੇਗੀ ਜਿਸ ਦਿਨ ਮਹਾਰਾ ਸੱਚੇ ਪਾਤਸ਼ਾਹ ਮੇਰੀ ਅਰਦਾਸ ਬੇਨਤੀ ਸੁਣਨਗੇ ਖਾਲਸਾ ਜੀ ਭੈਣ ਵੀ ਮਨ ਦੀ ਸ਼ਰਧਾ ਭਾਵਨਾ ਦੇ ਕੇ ਇੰਨਾ ਮਨੂ ਹੋਇਆ ਕਿ ਕੋਈ ਕੋਈ ਹੋਈ ਕਰ ਸਕਦਾ ਹੈ ਖਾਲਸਾ ਜੀ ਇੰਨੀ ਸ਼ਰਧਾ ਭਾਵਨਾ ਰੱਖ ਕੇ ਇੰਨੀ ਸੇਵਾ ਮਹਾਰਾ ਸੱਚੇ ਪਾਤਸ਼ਾਹ ਦੀ ਜਿੰਨਾ ਤੇ ਕਿਰਪਾ ਹੁੰਦੀ ਹੈ ਉਹੀ ਕਰ ਸਕਦੇ ਨੇ ਇਸੇ ਤਰ੍ਹਾਂ ਖਾਸਾ ਜੀ ਭੈਣ ਕਹਿੰਦੇ ਆ ਕਿ ਮੈਂ ਸਵੇਰੇ ਜੋਤ ਅੰਮ੍ਰਿਤ ਵੇਲੇ ਚਗਾ ਦਿੰਦੀ ਆ ਜਦੋਂ ਕਿ ਉਹ ਘਟ ਜਾਂਦਾ ਹੈ ਕਹਿੰਦੇ ਮੈਂ ਕੇਸੀ ਇਸ਼ਨਾਨ ਕਰਕੇ ਦੁਬਾਰਾ ਤੋਂ ਜੋਤ ਦੇ ਵਿੱਚ ਫੇਰ ਕਿਉਂ ਪਾ ਦਿੰਦੀ ਆ ਜਦੋਂ ਫਿਰ ਕਿਉਂ ਫੇਰ ਘਟਦਾ ਹੈ ਫੇਰ ਪਾ ਦਿੰਦੀ ਆ ਜੋਤ ਕਹਿੰਦੇ ਜਦੋਂ ਬੱਤੀ ਥੋੜੀ ਘਟ ਰਹਿ ਜਾਂਦੀ ਹੈ ਤੇ ਇੱਕ ਸਾਈਡ ਤੋਂ ਕਹਿੰਦੇ ਮੈਂ ਬੱਤੀ ਲਗਾ ਕੇ ਦੂਜੀ ਬੱਤੀ ਵਧਾ ਦਿੰਦੀ ਸੀ ਕਹਿੰਦੇ ਐਨੀ ਮਾਰਾ ਸੱਚੇ ਪਾਤਸ਼ਾਹ ਦੀ ਭੈਣ ਕਹਿੰਦੇ ਵੀ ਮੇਰੇ ਤੇ ਕਿਰਪਾ ਹੁੰਦੀ ਏ ਕਹਿੰਦੇ ਜਿਵੇਂ ਮੈਂ ਅੱਜ ਜੋਤ ਜਗਾਈ ਤੇ ਕਹਿੰਦੇ ਦੂਸਰੇ ਦਿਨ ਕਹਿੰਦੇ ਉਹ ਪਰਿਵਾਰ ਵਾਲੇ ਸਾਡੇ ਘਰ ਆਉਂਦੇ ਨੇ ਸਾਡੇ ਘਰ ਬੈਠ ਕੇ ਗੱਲਬਾਤ ਕਰਦੇ ਨੇ ਕਹਿੰਦੇ ਜੋ ਮੁੰਡਾ ਹੁੰਦਾ ਹੈ ਪਹਿਲਾ ਵਿਆਹ ਆ ਉਸਦੇ ਕਹਿੰਦੇ ਵੀ ਕੋਲ ਬੇਟੀ ਹੁੰਦੀ ਏ ਕਹਿੰਦੇ ਉਹ ਵੀ ਨਾਲ ਆਉਂਦਾ ਜੋ ਉਹ ਕਹਿੰਦੇ ਸਾਰੀ ਗੱਲਬਾਤ ਹੁੰਦੀ ਏ ਮੇਰੀ ਗੱਲਬਾਤ ਕਰਿਆਂ ਤੋਂ ਵੀ ਕਹਿੰਦੇ ਮੈਨੂੰ ਪਤਾ ਲੱਗਦਾ ਹੈ ਕਿ ਉਹ ਪਰਿਵਾਰ ਬਹੁਤ ਚੰਗਾ ਹੈ ਬੈਂ ਬੱਸ ਰਿਹਾ ਕਹਿੰਦੇ ਕਿ ਮੈਂ ਜੋਤ ਜਗਾਈ ਹੁੰਦੀ ਏ ਕਹਿੰਦੇ ਫਿਰ ਜਦੋਂ ਪਰਿਵਾਰ ਆਉਂਦਾ ਮੈਨੂੰ ਸਭ ਕੁਝ ਠੀਕ ਲੱਗਦਾ ਏ ਕਹਿੰਦੇ ਕਿਉਂਕਿ ਮੇਰੇ ਮਾਤਾ ਪਿਤਾ ਮੈਨੂੰ ਹੀ ਪੁੱਛਦੇ ਆ ਵੀ ਪੁੱਤਰ ਤੂੰ ਦੱਸ ਤੈਨੂੰ ਕਿਵੇਂ ਲੱਗਦਾ ਏ ਵੀ ਅਸੀਂ ਹੁਣ ਆਪਣੀ ਮਰਜ਼ੀ ਦੇ ਨਾਲ ਨਹੀਂ ਕਰਨਾ ਤੇਰੇ ਤੇ ਕੋਈ ਬੋਝ ਨਹੀਂ ਸਟਣਾ ਤੂੰ ਆਪਣੇ ਮਨ ਦੀ ਦੱਸ ਜੇ ਤੈਨੂੰ ਚੰਗਾ ਲੱਗਦਾ ਤਾਂ ਕਰਾਂਗੇ ਨਹੀਂ ਤਾਂ ਅਸੀਂ ਨਹੀਂ ਕਰਦੇ ਪਰ ਤੇਰੇ ਤੇ ਕੋਈ ਬੋਝ ਨਹੀਂ ਪਾਉਦੇ ਇਸੀ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਕਿ ਮੈਂ ਧੰਤਨਤਨ ਬਾਬਾ ਦੀਪ ਸਿੰਘ ਸਹਿਬ ਜੀ ਦੀ ਜੋਤ ਜਗਦੀ ਸੀ ਫੋਟੋ ਦੇ ਅੱਗੇ ਉਥੇ ਜਾ ਕੇ ਖੜ ਕੇ ਕਹਿੰਦੇ ਮੈਂ ਅਰਦਾਸ ਬੇਨਤੀ ਕੀਤੀ ਧੰਤਨਤਨ ਬਾਬਾ ਦੀਪ ਸਿੰਘ ਸਹਿਬ ਜੀ ਅੱਗੇ ਕਿ ਮਾਰਾ ਸੱਚੇ ਪਾਸ਼ਾ ਹੀ ਰਸਤਾ ਤੁਸੀਂ ਹੀ ਦਿਖਾਇਆ ਗੱਲ ਚੱਲੀ ਸੀ ਪਰ ਮੈਂ ਟਾਲਮਟੋਲ ਕਰਤੀ ਸੀ ਅੱਜ ਜੋ ਪਰਿਵਾਰ ਘਰ ਤੱਕ ਆਇਆ ਇਹ ਮਾਰਾ ਸੱਚੇ ਪਾਸ਼ਾ ਤੁਸੀਂ ਮੈਨੂੰ ਇੱਕ ਸੰਕੇਤ ਇੱਕ ਇਸ਼ਾਰਾ ਦਿੰਦਾ ਹੈ ਵਾਹਿਗੁਰੂ ਸੱਚੇ ਪਾਤਸ਼ਾਹ ਜੋ ਕੁਛ ਵੀ ਹੋ ਰਿਹਾ ਹੈ ਤੁਹਾਡੀ ਕਿਰਪਾ ਦੇ ਨਾਲ ਹੋ ਰਿਹਾ ਹੈ ਵੀ ਮੇਰੇ ਤੇ ਇੰਨੀ ਮਿਹਰ ਕਰਨੀ ਵੀ ਪਰਿਵਾਰ ਦੇ ਵਿੱਚ ਜਾ ਕੇ ਮੈਂ ਵਧਿਆ ਕੁਲ ਮਿਲ ਕੇ ਰਹਾ ਮੈਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪਿਛਲੀ ਕੋਈ ਵੀ ਪ੍ਰੋਬਲਮ ਨਾ ਆਵੇ ਤਾਂ ਖਾਲਸਾ ਜੀ ਭੈਣ ਕਹਿੰਦੇ ਕਿ ਉਹ ਦੂਸਰੇ ਦਿਨ ਹੀ ਕਹਿੰਦੇ ਕਿ ਉਹ ਮੈਨੂੰ ਆਨੰਦਕਾਰ ਚ ਕਰਵਾ ਕੇ ਕਹਿੰਦੇ ਆਪਣੇ ਨਾਲ ਹੀ ਲੈ ਜਾਂਦੇ ਨੇ ਕਹਿੰਦੇ ਮੈਂ ਉਸ ਦਿਨ ਜੋਤ ਇੱਕ ਦਿਨ ਪਹਿਲਾਂ ਜਗਾਈ ਤੇ ਦਿਨ ਰਾਤ ਉਸੇ ਤਰ੍ਹਾਂ ਜਗਦੀ ਰੱਖੀ ਕਿਉਂਕਿ ਅਰਦਾਸ ਹੀ ਇਸ ਤਰ੍ਹਾਂ ਕੀਤੀ ਕਿ ਜਿੰਨਾ ਚਿਰ ਮਾਰਾ ਸੱਚੇ ਪਾਤਸ਼ਾਹ ਦੀ ਕਿਰਪਾ ਨਹੀਂ ਹੁੰਦੀ ਉਹਨਾਂ ਚਿਰ ਇਹ ਮਾ ਜੋਤ ਨਹੀਂ ਬੱਦਣ ਦੇਣੀ ਉਹਨਾਂ ਸਮਾਂ ਇਹ ਜੋਤ ਜਗਦੀ ਹੀ ਰਹੇਗੀ ਇਸੇ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਕਿ ਮੇਰੇ ਤੇ ਕਿਰਪਾ ਹੋਈ ਕਹਿੰਦੇ ਜਿਹੜਾ ਮੇਰਾ ਦੂਸਰਾ ਵਿਆਹ ਹੋਇਆ ਕਹਿੰਦੇ ਉਹ ਇੰਨਾ ਚੰਗਾ ਪਰਿਵਾਰ ਕਹਿੰਦੇ ਕਿ ਮੈਂ ਦਾਸ ਨਹੀਂ ਸਕਦੀ ਕਹਿੰਦੇ ਮੈਂ ਜਿੰਨੇ ਗੁਣ ਗਾਵਾ ਉਹਨੇ ਹੀ ਘਾਟਨੇ ਕਹਿੰਦੇ ਮੇਰਾ ਸੱਸ ਸਹੁਰਾ ਮੇਰਾ ਹਸਬੈਂਡ ਕਹਿੰਦੇ ਕਿ ਮੇਰੇ ਤੋਂ ਇੰਨਾ ਮੇਰਾ ਕਰਦੇ ਨੇ ਮੇਰੇ ਤੋਂ ਜਾਣ ਤੱਕ ਵਾਰਦੇ ਨੇ ਜੇ ਕੋਈ ਮੈਂ ਚੀਜ਼ ਦੇ ਲਈ ਕਹਿ ਨਹੀਂ ਆ ਤੇ ਕਹਿੰਦੇ ਕਹਿ ਨਹੀਂ ਮਦਰੂ ਆ ਨਿਆ ਮੈਨੂੰ ਪਹਿਲਾਂ ਦਿੰਦੇ ਨੇ ਹਰ ਇੱਕ ਕਹਿੰਦੇ ਵਿਸ਼ਪੂਰੀ ਹੁੰਦੀ ਏ ਮੇਰੀ ਪਰਮਾਤਮਾ ਦੀ ਕਿਰਪਾ ਦੇ ਸਦਕਾ ਉਹ ਭੈਣ ਦੱਸ ਰਿਹਾ ਖਾਲਸਾ ਜੀ ਅਸੀਂ ਦੋਨਾਂ ਹਸਬੈਂਡ ਵਾਈਫ ਨੇ ਅਮਰਤ ਸ਼ਕ ਲਿਆ ਕਹਿੰਦੇ ਹੁਣ ਅਸੀਂ ਹਰ ਰੋਜ਼ ਗੁਰਬਾਣੀ ਦੇ ਜਾਪ ਵੀ ਕਰਦੇ ਆਂ ਗੁਰਦੁਆਰਾ ਸਹਿ ਵੀ ਜਾਂਦੇ ਆਂ ਤੇ ਭੈਣ ਦੱਸ ਰਹੀ ਆ ਕਿ ਹਰ ਐਤਵਾਰ ਕਹਿੰਦੇ ਅਸੀਂ ਅੰਮ੍ਰਿਤ ਵੇਲੇ ਤੋਂ ਜੋਤ ਜਗਾਉਣੇ ਆ ਤੇ ਸ਼ਾਮ ਦੇ ਰਹਿਰਾਸ ਦੇ ਸਮੇਂ ਤੱਕ ਅਸੀਂ ਜੋਤ ਜਗਾ ਕੇ ਹੀ ਰੱਖਣੀ ਹੁੰਦੀ ਏ ਏਸੀ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਆ ਕਿ ਮੈਂ ਜ਼ਿੰਦਗੀ ਦੇ ਵਿੱਚ ਕਹਿੰਦੇ ਮੈਨੂੰ ਕੋਈ ਉਮੀਦ ਆ ਸੀ ਨਹੀਂ ਸੀ ਰਹਗੀ ਕਿ ਮੇਰੇ ਜੋ ਦੁੱਖ ਤਕਲੀਫ ਨੇ ਉਹ ਘਟਣਗੇ ਮੇਰੇ ਜੋ ਦੁੱਖ ਨੇ ਉਹ ਦੂਰ ਹੋਣਗੇ ਕਹਿੰਦੇ ਮੈਨੂੰ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਪਾਸੇ ਕੋਈ ਉਮੀਦ ਨਹੀਂ ਸੀ ਹੈਗੀ ਪਰ ਕਹਿੰਦੇ ਜਦੋਂ ਤਨ ਤਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਜੋਤ ਜਗਾਈ ਜੋਤ ਚ ਗਾਉਣ ਦੇ ਨਾਲ ਇੱਕ ਦੇਣ ਦੇ ਵਿੱਚ ਹੀ ਕਹਿੰਦੇ ਭੈਣ ਦੱਸ ਰਿਹਾ ਕਿ ਮੇਰੀ ਅਰਦਾਸ ਬੇਨਤੀ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਇੰਨੀ ਨੇੜੇ ਹੋ ਕੇ ਸੁਣੀ ਕਹਿੰਦੇ ਕਿ ਪਰਮਾਤਮਾ ਨੇ ਮੈਨੂੰ ਇੱਕ ਰਸਤਾ ਦਿਖਾਇਆ ਮੈਨੂੰ ਇੱਕ ਚੰਗਾ ਜੀਵਨ ਸਾਥੀ ਕਹਿੰਦੇ ਮੈਨੂੰ ਮਿਲਾਇਆ ਕਹਿੰਦੇ ਵਾਹਿਗੁਰੂ ਦੀ ਕਿਰਪਾ ਦੇ ਸਦਕਾ ਭੈਣ ਦੱਸ ਦਿਆ ਕਿ ਮੇਰੀ ਅੱਜ ਜ਼ਿੰਦਗੀ ਬਹੁਤ ਖੁਸ਼ੀ ਕਹਿੰਦੇ ਹੁਣ ਮੈਂ ਆਪਣੇ ਪੇਕੇ ਪਰਿਵਾਰ ਦੇ ਵਿੱਚ ਵੀ ਆਪਣੇ ਮਾਤਾ ਜੀ ਨੂੰ ਕਿਹਾ ਉਹ ਵੀ ਕਹਿੰਦੇ ਹਰ ਐਤਵਾਰ ਨੂੰ ਕਹਿੰਦੇ ਘਰ ਦੇ ਵਿੱਚ ਜੋਤ ਜਗਾਉਂਦੇ ਨੇ ਤੇ ਜਦੋਂ ਵੀ ਭੈਣ ਦੱਸ ਦਿਆ ਕਹਿੰਦੇ ਕਿ ਜਦੋਂ ਵੀ ਸਾਡੇ ਕੋਲ ਟਾਈਮ ਮਿਲਦਾ ਹੈ ਜਦੋਂ ਵੀ ਸਮਾਂ ਹੁੰਦਾ ਹੈ ਜਾਂ ਅਸੀਂ ਸ੍ਰੀ ਅੰਮ੍ਰਿਤਸਰ ਸੇਵ ਵਾਲਦੀ ਜਾਨੇ ਆ ਕਿਸੇ ਸਾਈਡ ਨੂੰ ਅਸੀਂ ਕਹਿੰਦੇ ਉੱਥੇ ਰੁਕ ਕੇ ਧੰਤਾਲ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਿਹੜੇ ਅਸੀਂ ਨਮਸਕਾਰ ਕੀਤੇ ਬਿਨਾਂ ਕਦੇ ਵੀ ਉੱਥੋਂ ਖਾਲੀ ਨਹੀਂ ਮੁੜਨਾ ਹੁੰਦਾ ਸੀ ਤਰ੍ਹਾਂ ਖਾਲਸਾ ਜੀ ਉਸ ਭੈਣ ਤੇ ਧੰਤਾਲ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਸਦਕਾ ਉਹਨਾਂ ਦਾ ਘਰ ਵੱਸਿਆ ਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜਿੰਨੇ ਵੀ ਦੁੱਖ ਸੀ ਤਕਲੀਫਾਂ ਸੀ ਸਿਹਤ ਠੀਕ ਨਹੀਂ ਸੀ ਰਹਿੰਦੀ ਡਿਪਰੈਸ਼ਨ 'ਚ ਰਹਿੰਦੇ ਸੀ ਭੈਣ ਉਹ ਸਭ ਦੂਰ ਹੋ ਗਿਆ ਖਾਲਸਾ ਜੀ ਕਿਉਂਕਿ ਭਰੋਸਾ ਹੀ ਇੰਨਾ ਰੱਖ ਲਿਆ ਸ਼ਰਦਾ ਭਾਵਨਾ ਹੀ ਇੰਨੀ ਰੱਖ ਲਈ ਕਿ ਜੋ ਤੇ ਜਗਾਈਏ ਪਰ ਉਨਾ ਸਮਾਂ ਮੈਂ ਵਧਾਉਣੀ ਨਹੀਂ ਉਨਾ ਸਮਾਂ ਮੈਂ ਵਧ ਨਹੀਂ ਦੇਣੀ ਜਿੰਨਾ ਸਮਾਂ ਵਾਹਿਗੁਰੂ ਸੱਚੇ ਪਾਸ਼ਾ ਮੇਰੀ ਅਰਦਾਸ ਬੇਨਤੀ ਨਹੀਂ ਪੂਰੀ ਕਰਦੇ ਖਾਲਸਾ ਜੀ ਸ਼ਰਦਾ ਭਾਵਨਾ ਇੰਨੀ ਸੀ ਤੇ ਮਹਾਰਾਜ ਖਰੇ ਕਿੰਨੇ ਨੇੜੇ ਬੈਠੇ ਸੁਣਦੇ ਸੀ ਤੇ ਵਾਹਿਗੁਰੂ ਦੀ ਕਿਰਪਾ ਦੇ ਸਦਕਾ ਇੱਕ ਦਿਨ ਦੇ ਵਿੱਚ ਉਸ ਭੈਣ ਤੇ ਕਿਰਪਾ ਹੋਈ ਸੋ ਖਾਲਸਾ ਜੀ ਇਹ ਸੀ ਉਸ ਭੈਣ ਦੀ ਅੱਡ ਵੀ ਤੀ ਜਿਹੜੀ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ ਏ ਕਿ ਜੇ ਤੁਸੀਂ ਵੀ ਕਰਦੇ ਵਿੱਚ ਜੋਤ ਜਗਾਉਣੇ ਹੋ ਤਾਂ ਤੁਸੀਂ ਇਸ ਤਰ੍ਹਾਂ ਜੋਤ ਜਗਾ ਕੇ ਦੇਖੋ ਕਿ ਕਿਵੇਂ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੁੰਦੀ ਏ ਕਿਵੇਂ ਤੁਹਾਡੇ ਵੀ ਕਾਰਜ ਸਫਲ ਹੁੰਦੇ ਨੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਸੁਣਨ ਦੇ ਲਈ ਦੇਖਣ ਦੇ ਲਈ ਖਾਲਸਾ ਜੀ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ ਖਾਲਸਾ ਜੀ ਤੁਸੀਂ ਵੀ ਵੱਧ ਤੋਂ ਵੱਧ ਕੁਰਬਾਨੀ ਦੇ ਨਾਲ ਜੁੜੋ ਜੀ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਕੁਰਬਾਨੀ ਦੇ ਨਾਲ ਜੋੜੋ ਵਾਹਿਗੁਰੂ ਸੱਚੇ ਪਾਸ਼ਾ ਦੀ ਅਪਾਰ ਕਿਰਪਾ ਤੁਹਾਡੇ ਵੀ ਘਰ ਪਰਿਵਾਰ ਤੇ ਬਣੀ ਰਹੇ ਮਹਾਰਾ ਸੱਚੇ ਪਾਸ਼ਾ ਤੁਹਾਨੂੰ ਵੀ ਚੜ੍ਹਦੀ ਕਲਾ ਦੇ ਵਿੱਚ ਰੱਖੇ ਖਾਲਸਾ ਜੀ ਭੁੱਲਣਾ ਚੁੱਕਾਂ ਦੀ ਖਿਮਾ ਬਖਸ਼ਨੀ ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਣਾ ਚੁੱਕਾ ਹੋ ਜਾਂਦੀਆਂ ਨੇ ਖਿਮਾ ਬਖਸ਼ਨੀ ਖਾਲਸਾ ਜੀ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਤੇ ਮੇਰ ਭਰਿਆ ਹੱਥ ਰੱਖਣਾ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਵਾਹਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋੜੀਆਂ ਖੁਸ਼ੀਆਂ ਦੇ ਨਾਲ ਪਰ ਕੇ ਪੇਚਣੀਆਂ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਬੱਚੇ ਬੱਚੀਆਂ ਸਭਨਾ ਦੇ ਕਾਰਜ ਸਫਲ ਕਰਨੇ ਸਭਨਾ ਭੈਣ ਭਰਾਵਾਂ ਤੇ ਮੇਰ ਭਰਿਆ ਹੱਥ ਰੱਖਣਾ ਵਾਹਿਗੁਰੂ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ ਗੁਰੂ ਬਾਣੀ ਬਣਾਉਣਾ ਤਨ ਤਨ ਬਾਬਾ ਦੀਪ ਸਿੰਘ ਸਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਸ਼ਹੀਦੋ ਸਿੰਘੋ ਸਬਨਾ ਪੈਨ ਪਰਾਵਾਂ ਦੇ ਘਰ ਪਰਿਵਾਰ ਹੱਸਦੇ ਵਸਦੇ ਰਹਿਣ ਸਬਨਾ ਪੈਨ ਪਰਾਵਾਂ ਦੇ ਘਰ ਪਰਿਵਾਰ ਤੇ ਮੇਰ ਭਰਿਆ ਹੱਥ ਰੱਖਣਾ ਵਾਹਿਗੁਰੂ ਸੱਚੇ ਪਾਤਸ਼ਾਹ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ